ਇਹੀ ਸਾਡੇ ਲੋਕਲ ਜੋਗੇ ਦੀ ਸ਼ਰਾਬ ਸੀ। ਇਹ ਜਿਹੜੇ ਮੈਡੀਕਲ ਵਾਲੇ ਨੇ ਭੀਮ ਕੇ ਚਿਮਣ ਕੇ, ਉਹਨਾਂ ਦੇ ਠੇਕੇ ਸੀ ਜੀ, ਇਕੱਤੀ ਮਾਰਚ ਨੂੰ ਟੁੱਟੇ ਸੀ। ਇੱਥੇ ਮੁੰਡਾ ਜੋਗੇ ਸਰਕਲ 'ਚ ਹੁਣ ਵੀ ਕੰਮ ਕਰਦਾ ਜੀ। ਉਹਨੇ ਮੈਨੂੰ ਕਹਿਤਾ ਸੀ ਇਕੱਤੀ ਮਾਰਚ ਨੂੰ, ਕਹਿੰਦਾ ਵਿਨੋਦ ਦਾਰੂ ਦਾ ਰੇਟ ਘੱਟ ਆ, ਚੱਲ ਵੀ ਤੂੰ ਤੇਰੇ ਕੋਲੇ ਰੱਖਦੀ ਅਸੀਂ।
ਹੂੰ ਹੂੰ
ਉਦੋਂ ਮੈਂ ਚਲੋ ਉਹਨਾਂ ਦੀ ਗੱਲ 'ਚ ਆ ਗਿਆ, ਕਿਉਂਕਿ ਉਸੇ ਮਾਰਕੀਟ 'ਚ ਦੁਕਾਨ ਮੇਰੀ ਸੀ।
ਹੂੰ
ਉਹਦੇ ਉਹਨਾਂ ਨੇ ਮੈਨੂੰ ਕਹਿ ਕੇ ਇੱਥੇ ਰਖਵਾਤੀ ਜੀ।
ਹੂੰ
ਇੱਕ ਤਾਂ ਗੋਰਾ ਮੁੰਡਾ ਮਨਿੰਦਰ, ਇੱਕ ਹੈਗਾ ਅ, ਭੋਲਾ ਡਰਾਈਵਰ, ਉਹਨੇ ਕਹਿਤਾ ਸੀ ਜੀ।
ਹੂੰ
ਇੱਕ ਮੌਕੇ ਦਾ ਇੰਚਾਰਜ ਜਿਹੜਾ ਉਸ ਟਾਈਮ ਇੰਚਾਰਜ ਸੀ ਉਸ ਮਹੀਨੇ 'ਚ, ਇੱਕ ਉਹ ਸੀਗਾ। ਇਹ ਤਿੰਨਾਂ ਚਾਰਾਂ ਜਣਿਆਂ ਨੇ ਮੇਰੇ ਨਾਲ ਗੱਲਬਾਤ ਕਰਕੇ ਇੱਥੇ ਰਖਾਤੀ ਜੀ।
ਇੱਥੇ ਤੁਸੀਂ ਦੱਬ ਕੇ ਕਿਉਂ ਰੱਖੀ ਫਿਰ, ਕੀ ਕਾਰਨ ਸੀ?
ਤੇ ਇੱਥੇ ਉਹਨਾਂ ਨੇ ਦਵਾਤੀ ਜੀ। ਉਹ ਇਸੇ ਜੋਗੇ ਹੁਣ ਕੰਮ ਕਰ ਰਹੇ ਨੇ ਇਸ ਟਾਈਮ ਵੀ ਜੀ, ਸਰਕਲ ਦੇ ਵਿੱਚ ਟੂ ਦੇ ਵਿੱਚ। ਉਹ ਕਹਿੰਦੇ ਸੀ ਅਸੀਂ ਥੋੜ੍ਹੇ ਥੋੜ੍ਹੇ ਕਰਕੇ ਇੱਥੋਂ ਤੇਰੀ ਅਸੀਂ ਆਪ ਹੀ ਕੱਢ ਦਾਂਗੇ।
ਹੂੰ ਕਿਵੇਂ ਕੱਢਦੇ ਸੀਗੇ?
ਉਹ ਆਪਦੇ ਡੱਬਿਆਂ ਤੇ ਧਰਤੀ,
ਡੱਬੇ ਕਿੱਥੇ ਧਰਦੇ ਸੀ ਉਦੋਂ?
ਆਪਦੇ ਟੂ 'ਚ ਜੀ, ਜਿਵੇਂ ਆਪਦੇ ਠੇਕੇਦਾਰੀ ਸਿਸਟਮ ਦੇ ਵਿੱਚ ਹੀ ਕੱਢ ਦਿੰਦੇ ਸੀ ਜੀ। ਠੇਕੇਦਾਰਾਂ ਨੂੰ ਕਹਿੰਦੇ ਸੀ ਸੇਲ ਘੱਟ ਹੋਈ ਹੈ। ਬਸ ਬਸ ਮੈਨੂੰ ਤਾਂ ਮੈਂ ਤਾਂ ਇਸ ਗੱਲ ਦੇ ਵਿੱਚ ਆ ਕੇ ਜੀ, ਜਿਵੇਂ ਉਹਨਾਂ ਨੇ ਰਖਾਈ ਸੀ ਉਵੇਂ ਜਿਕਰ ਹੀ ਪਈ ਆ ਹਜੇ, ਨਾ ਕੁਛ ਕੀਤਾ ਨਾ ਕਰ ਉਹਨਾਂ ਨੇ।
ਤੁਹਾਨੂੰ ਕੀ ਮਿਲਦਾ ਸੀ ਇਹਦਾ?
ਹੁਣ ਇਹਨਾਂ ਨੇ ਇਹਨਾਂ ਦੀ ਗੱਲਾਂ 'ਚ ਆ ਕੇ ਪਤਾ ਨਹੀਂ।
ਕਾਰਵਾਈ ਤੁਹਾਡੇ ਤੇ ਹੋ ਰਹੀ ਹੈ ਫਿਰ ਹੁਣ?
ਹਾਂਜੀ ਸਰ, ਕੋਈ ਨਾ ਇਹਦੀ ਇਨਕੁਆਇਰੀ ਹੋ ਜੀ ਸਰ।
ਮਤਲਬ ਜਿਹੜਾ ਇਹ ਮੁਕੱਦਮਾ ਦਰਜ ਹੋਇਆ, ਸਾਡੇ ਹੌਲਦਾਰ ਜਗਸੀਰ ਸਿੰਘ ਸੀਗੇ, ਸਾਥੀ ਕਰਮਚਾਰੀਆਂ ਦੇ ਨਾਲ ਗਸ਼ਤ 'ਤੇ ਸੀਗੇ ਅਤੇ ਉੱਥੇ ਮੁਖਬਰ ਨੇ ਇਤਲਾਹ ਦਿੱਤੀ ਵੀ ਜਿਹੜਾ ਵਿਨੋਦ ਕੁਮਾਰ ਆ ਉਹ ਸ਼ਰਾਬ ਵੇਚਣ ਦਾ ਕੰਮ ਕਰਦਾ, ਜੇ ਉੱਤੇ ਰੇਡ ਕੀਤੀ ਜਾਵੇ ਤਾਂ ਸ਼ਰਾਬ ਬਰਾਮਦ ਹੋ ਸਕਦੀ ਹੈ। ਅਤੇ ਜਗਸੀਰ ਸਿੰਘ ਨੂੰ ਕਰਮਚਾਰੀਆਂ ਨੂੰ ਨਾਲ ਲੈ ਕੇ ਵਿਨੋਦ ਕੁਮਾਰ ਨੂੰ ਫੜਿਆ ਅਤੇ ਫਿਰ ਉਹਦੇ ਪਲਾਟ 'ਤੇ ਜਦੋਂ ਰੇਡ ਕੀਤੀ ਤਾਂ ਉੱਥੇ ਡੇਢ ਸੌ ਪੇਟੀ ਪੰਜਾਬ ਦੀ ਦਾਰੂ ਮਿਲੀ, ਜਿਹਦੀਆਂ ਅਠਾਰਾਂ ਸੌ।
ਇਹੀ ਸਾਡੇ ਲੋਕਲ ਜੋਗੇ ਦੀ ਸ਼ਰਾਬ ਸੀ। ਇਹ ਜਿਹੜੇ ਮੈਡੀਕਲ ਵਾਲੇ ਨੇ ਭੀਮ ਕੇ ਚਿਮਣ ਕੇ, ਉਹਨਾਂ ਦੇ ਠੇਕੇ ਸੀ ਜੀ, ਇਕੱਤੀ ਮਾਰਚ ਨੂੰ ਟੁੱਟੇ ਸੀ। ਇੱਥੇ ਮੁੰਡਾ ਜੋਗੇ ਸਰਕਲ 'ਚ ਹੁਣ ਵੀ ਕੰਮ ਕਰਦਾ ਜੀ। ਉਹਨੇ ਮੈਨੂੰ ਕਹਿਤਾ ਸੀ ਇਕੱਤੀ ਮਾਰਚ ਨੂੰ, ਕਹਿੰਦਾ ਵਿਨੋਦ ਦਾਰੂ ਦਾ ਰੇਟ ਘੱਟ ਆ, ਚੱਲ ਵੀ ਤੂੰ ਤੇਰੇ ਕੋਲੇ ਰੱਖਦੀ ਅਸੀਂ।
ਹੂੰ ਹੂੰ
ਉਦੋਂ ਮੈਂ ਚਲੋ ਉਹਨਾਂ ਦੀ ਗੱਲ 'ਚ ਆ ਗਿਆ, ਕਿਉਂਕਿ ਉਸੇ ਮਾਰਕੀਟ 'ਚ ਦੁਕਾਨ ਮੇਰੀ ਸੀ।
ਹੂੰ
ਉਹਦੇ ਉਹਨਾਂ ਨੇ ਮੈਨੂੰ ਕਹਿ ਕੇ ਇੱਥੇ ਰਖਵਾਤੀ ਜੀ।
ਹੂੰ
ਇੱਕ ਤਾਂ ਗੋਰਾ ਮੁੰਡਾ ਮਨਿੰਦਰ, ਇੱਕ ਹੈਗਾ ਅ, ਭੋਲਾ ਡਰਾਈਵਰ, ਉਹਨੇ ਕਹਿਤਾ ਸੀ ਜੀ।
ਹੂੰ
ਇੱਕ ਮੌਕੇ ਦਾ ਇੰਚਾਰਜ ਜਿਹੜਾ ਉਸ ਟਾਈਮ ਇੰਚਾਰਜ ਸੀ ਉਸ ਮਹੀਨੇ 'ਚ, ਇੱਕ ਉਹ ਸੀਗਾ। ਇਹ ਤਿੰਨਾਂ ਚਾਰਾਂ ਜਣਿਆਂ ਨੇ ਮੇਰੇ ਨਾਲ ਗੱਲਬਾਤ ਕਰਕੇ ਇੱਥੇ ਰਖਾਤੀ ਜੀ।
ਇੱਥੇ ਤੁਸੀਂ ਦੱਬ ਕੇ ਕਿਉਂ ਰੱਖੀ ਫਿਰ, ਕੀ ਕਾਰਨ ਸੀ?
ਤੇ ਇੱਥੇ ਉਹਨਾਂ ਨੇ ਦਵਾਤੀ ਜੀ। ਉਹ ਇਸੇ ਜੋਗੇ ਹੁਣ ਕੰਮ ਕਰ ਰਹੇ ਨੇ ਇਸ ਟਾਈਮ ਵੀ ਜੀ, ਸਰਕਲ ਦੇ ਵਿੱਚ ਟੂ ਦੇ ਵਿੱਚ। ਉਹ ਕਹਿੰਦੇ ਸੀ ਅਸੀਂ ਥੋੜ੍ਹੇ ਥੋੜ੍ਹੇ ਕਰਕੇ ਇੱਥੋਂ ਤੇਰੀ ਅਸੀਂ ਆਪ ਹੀ ਕੱਢ ਦਾਂਗੇ।
ਹੂੰ ਕਿਵੇਂ ਕੱਢਦੇ ਸੀਗੇ?
ਉਹ ਆਪਦੇ ਡੱਬਿਆਂ ਤੇ ਧਰਤੀ,
ਡੱਬੇ ਕਿੱਥੇ ਧਰਦੇ ਸੀ ਉਦੋਂ?
ਆਪਦੇ ਟੂ 'ਚ ਜੀ, ਜਿਵੇਂ ਆਪਦੇ ਠੇਕੇਦਾਰੀ ਸਿਸਟਮ ਦੇ ਵਿੱਚ ਹੀ ਕੱਢ ਦਿੰਦੇ ਸੀ ਜੀ। ਠੇਕੇਦਾਰਾਂ ਨੂੰ ਕਹਿੰਦੇ ਸੀ ਸੇਲ ਘੱਟ ਹੋਈ ਹੈ। ਬਸ ਬਸ ਮੈਨੂੰ ਤਾਂ ਮੈਂ ਤਾਂ ਇਸ ਗੱਲ ਦੇ ਵਿੱਚ ਆ ਕੇ ਜੀ, ਜਿਵੇਂ ਉਹਨਾਂ ਨੇ ਰਖਾਈ ਸੀ ਉਵੇਂ ਜਿਕਰ ਹੀ ਪਈ ਆ ਹਜੇ, ਨਾ ਕੁਛ ਕੀਤਾ ਨਾ ਕਰ ਉਹਨਾਂ ਨੇ।
ਤੁਹਾਨੂੰ ਕੀ ਮਿਲਦਾ ਸੀ ਇਹਦਾ?
ਹੁਣ ਇਹਨਾਂ ਨੇ ਇਹਨਾਂ ਦੀ ਗੱਲਾਂ 'ਚ ਆ ਕੇ ਪਤਾ ਨਹੀਂ।
ਕਾਰਵਾਈ ਤੁਹਾਡੇ ਤੇ ਹੋ ਰਹੀ ਹੈ ਫਿਰ ਹੁਣ?
ਹਾਂਜੀ ਸਰ, ਕੋਈ ਨਾ ਇਹਦੀ ਇਨਕੁਆਇਰੀ ਹੋ ਜੀ ਸਰ।
ਮਤਲਬ ਜਿਹੜਾ ਇਹ ਮੁਕੱਦਮਾ ਦਰਜ ਹੋਇਆ, ਸਾਡੇ ਹੌਲਦਾਰ ਜਗਸੀਰ ਸਿੰਘ ਸੀਗੇ, ਸਾਥੀ ਕਰਮਚਾਰੀਆਂ ਦੇ ਨਾਲ ਗਸ਼ਤ 'ਤੇ ਸੀਗੇ ਤੇ ਉੱਥੇ ਮੁਖਬਰ ਨੇ ਇਤਲਾਹ ਦਿੱਤੀ ਵੀ ਜਿਹੜਾ ਵਿਨੋਦ ਕੁਮਾਰ ਆ, ਉਹ ਸ਼ਰਾਬ ਵੇਚਣ ਦਾ ਕੰਮ ਕਰਦਾ, ਜੇ ਉੱਤੇ ਰੇਡ ਕੀਤੀ ਜਾਵੇ ਤਾਂ ਸ਼ਰਾਬ ਬਰਾਮਦ ਹੋ ਸਕਦੀ ਹੈ। ਤੇ ਜਗਸੀਰ ਸਿੰਘ ਨੂੰ ਕਰਮਚਾਰੀ ਨੂੰ ਨਾਲ ਲੈ ਕੇ ਅ, ਵਿਨੋਦ ਕੁਮਾਰ ਨੂੰ ਫੜਿਆ ਤੇ ਫਿਰ ਉਹਦੇ ਪਲਾਟ ਤੇ ਜਦੋਂ ਰੇਡ ਕੀਤੀ ਤਾਂ ਉੱਥੇ ਡੇਢ ਸੌ ਪੇਟੀ ਅ, ਪੰਜਾਬ ਦੀ ਦਾਰੂ ਮਿਲੀ, ਜਿਹੜੀਆਂ ਅਠਾਰਾਂ ਸੌ।